ਪਹਿਲਾ ਵਲੌਗ ਹੈ ਆਪਣੇ ਬਾਈ ਦਾ।
ਇਹ ਸਾਰਾ ਉੱਥੇ ਭਰਿਆ
ਮੈਕੜੀ ਭਰਦਾ ਇੰਨਾ ਕਿਤੇ ਮੈਕੜੀ ਉਂਝ ਨਹੀਂ ਭਰਿਆ ਹੋਣਾ ਜ਼ਿੰਦਗੀ 'ਚ ਹੈ।
ਗਾਣਾ ਬੰਦ ਕਰਦੇ, ਕਾਪੀਰਾਈਟ ਆ ਜਾਣਾ ਪਹਿਲੀ ਵਲੌਗ 'ਚ।
ਇਹ ਆਪਣੀ ਖੜੀ ਆ ਗੱਡੀ। ਬਾਈ ਦੇ ਕੈਮਰਾ ਮੂੰਹ 'ਚ ਹੀ ਪਾ ਲਿਆ। ਕਈਆਂ ਨੂੰ ਨਹੀਂ ਹੁੰਦਾ ਬਾਈ, ਜਿਹੜੇ ਸਟੂਲੇ ਹੁੰਦੇ ਆ। ਆ ਸਾਰਾ ਲਾਈਨ ਅਪ ਲੱਗਿਆ ਹੋਇਆ ਗੱਡੀਆਂ ਦਾ। Sat Shri Akal ji ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਆਰਿਅਨ, ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਮਿੱਤਰੋ, ਅੱਜ ਤੋਂ ਬਾਅਦ ਆਪਣੇ ਚੈਨਲ ਤੇ ਡੇਲੀ ਵਲੌਗ ਆਇਆ ਕਰਨਗੇ, ਮਤਲਬ ਥੋੜੇ ਥੋੜੇ ਗੈਪ ਤੋਂ ਬਾਅਦ। ਤੇ ਅੱਜ ਮੇਰੀ ਲਾਈਫ ਦਾ ਪਹਿਲਾ ਮੀਟਅਪ ਹੈ ਤੇ BNB garage ਦਾ ਸੈਕੰਡ। ਤੇ ਅੱਜ ਤੋਂ ਬਾਅਦ ਵਲੌਗ। ਹਾਂਜੀ, ਕਿਵੇਂ ਹੋ?
ਲੈਲਾ ਮਿਲ ਗਿਆ, ਪ੍ਰੀ ਵਰਕਆਊਟ ਮਿਲ ਗਿਆ।
ਚਲੋ ਜੀ, ਅੱਜ ਆਪਾਂ ਇਹਦੀ ਐਵਰੇਜ ਵੀ ਕੱਢਣੀ ਆ, ਪਰ ਇੱਕ ਵਾਰ ਰੀਸੈਟ ਕਰ ਦਿੰਨੇ ਆ। ਕਿੰਨੇ ਦੀ ਦਿਖਾ ਰਹੀ ਸੀ?
10।
8 ਦੀ।
ਓਹੋ, ਇੰਨੀ ਐਵਰੇਜ ਨਹੀਂ ਚਾਹੀਦੀ ਯਾਰ, ਥੋੜੀ ਜਿਹੀ ਜ਼ਿਆਦਾ ਦੇ ਦੇ।
ਇਹ ਕੀ ਲੈ ਕੇ ਆਏ ਆ ਭਾਜੀ?
ਭਾਈ ਇਹ ਬ੍ਰੇਕਫਾਸਟ ਹੈਗਾ।
ਠੀਕ ਹੈ।
ਉਹ ਸਾਰਾ ਚੱਲਦਾ ਰਹੂਗਾ।
ਠੀਕ
ਇਹ ਕਰਨੀ ਨਹੀਂ ਚਾਹੀਦੀ ਵੈਸੇ, ਇਹ ਤਾਂ ਹੀ ਕਰ ਰਿਹਾ ਕਿ ਅਗਲੀ ਪੀੜ੍ਹੀ ਨਾ ਪੀ ਭੈਣ ਚੋ।
ਇਹਦੇ ਘਰ ਦੇ ਦੇਖਣ ਤਾਂ ਮਜ਼ਾ ਆ ਜਾਊਗਾ। ਇੱਥੇ ਹੁਣ ਆਪਾਂ ਸਾਰੇ, ਹਲੇ ਹੋਰ ਵੀ ਗੱਡੀਆਂ ਨੇ ਆਣ ਕੀ। ਕੀ ਹਾਲ ਹੈ ਵੀਰੇ?
ਬਸ ਵਧੀਆ, ਹੋਰ ਆਰਿਅਨ ਕਿਵੇਂ?
ਸਭ ਵਧੀਆ। ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ।
ਇਹ ਆਪਣੇ ਚੋਪਰ ਕੱਟ ਖਾਣੇ ਵਾਲੇ। ਇਹ ਹੱਸਦੇ ਕਿਉਂ ਭਾਜੀ?
ਬਸ ਯੂੰ ਹੀ।
ਅੱਜ ਪਹਿਲਾ ਵਲੌਗ ਆ ਬਾਈ ਦਾ।
ਪਹਿਲਾ ਵਲੌਗ ਹੈ ਆਪਣੇ ਬਾਈ ਦਾ।
ਬਾਈ
ਲਾਈਕ ਤੇ ਸਬਸਕ੍ਰਾਈਬ ਕਰ ਦੇ ਬਾਈ ਨੂੰ।
ਲਾਈਕ, ਸ਼ੇਅਰ, ਕਮੈਂਟ,
ਕਰਨੀ ਆ ਬਾਈ ਨੂੰ।
ਸਬਸਕ੍ਰਾਈਬ।
ਕਮੈਂਟ ਕਰ ਦਿਓ।
ਠੀਕ ਹੈ ਵੀਰੇ। ਹਾਂ ਹਾਂ ਬਾਈ, ਗੱਡੀ ਰੋਕ ਰਹੇ ਆ ਇਹ। ਇੱਥੋਂ ਸਾਡਾ ਸ਼ੁਰੂ ਹੁੰਦਾ।
ਗਾਣਾ ਬੰਦ ਕਰਦੇ, ਕਾਪੀਰਾਈਟ ਆ ਜਾਣਾ ਪਹਿਲੀ ਵਲੌਗ 'ਚ।
ਠੀਕ ਹੈ, ਫਤਿਹਗੜ੍ਹ ਸਾਹਿਬ ਆਪਾਂ। ਬਾਈ, ਬਣੀ ਨਹੀਂ ਗੱਲ।
ਹਾਂ, ਅਸੀਂ ਵੀ 120 ਤੇ ਸੀਗੇ।
ਨਾਈਸ।
ਨਾਈਸ। ਗੁੰਗੀ ਗੱਡੀ ਹੈ, ਪਹਿਲਾਂ ਇਹਨੂੰ ਇੱਕ ਵਾਰ ਲਗਾਓ ਯਾਰ।
ਬੋਲੇਗੀ ਭਾਈ, ਅਚਾਨਕ ਬੋਲੇਗੀ ਉਹ।
ਗੱਲਾਂ ਨਹੀਂ ਕਰਦਾ ਮੈਂ ਜ਼ਿਆਦਾ।
ਐਗਜ਼ੌਸਟ ਵੀ ਪਵਾਵਾਂਗੇ ਯਾਰ ਛੇਤੀ। ਬਾਈ ਨੂੰ ਵੀਡੀਓ ਬਣਾ ਲੈਣ ਦੋ। ਫਤਿਹਗੜ੍ਹ ਸਾਹਿਬ ਆਪਾਂ ਪਹੁੰਚ ਗਏ, ਦੇਖੋ ਮਿੱਤਰੋ, ਆ ਪਹੁੰਚ ਗਏ ਆਪਾਂ ਯਾਦੀ ਬਾਈ ਨਾਲ। ਇਹ ਬਾਈ ਸਾਨੂੰ ਹਰਿਆਣਾ ਤੋਂ ਮਿਲੇ। ਬਾਈ ਦੇਖ ਲੈ।
ਹੋਰ ਬਾਈ, ਕੀ ਹਾਲ ਚਾਲ?
ਬਾਈ ਦੇ ਕੈਮਰਾ ਮੂੰਹ 'ਚ ਹੀ ਪਾ ਲਿਆ। ਮੈਕਡੀ ਪਹੁੰਚੇ ਯਾਰ ਹਲੇ।
ਬਾਬੇ, ਮੌਸਮ ਬੜਾ ਘੈਂਟ ਹੈ।
ਸੱਚੀ ਵਿੱਚ ਚਲਾ ਰੱਖਿਆ ਥਾ ਕਿਆ?
ਹਾਂ, ਸੱਚੀ ਚਲਾਇਆ ਹੋਇਆ, ਮਜ਼ਾਕ ਥੋੜੀ ਕਰਦਾ।
ਇਹ ਚੱਕ ਦੀ ਵਲੌਗ ਚ ਕੋਈ ਚੱਕਰ ਤਾਂ ਹੀ ਘੈਂਟ
ਰੋ ਰੋ ਕਰਨਾ ਹੁਣ ਆਪਾਂ।
ਤੇ ਬਾਕੀ ਬਈ ਮਾਹੌਲ ਬੜਾ ਘੈਂਟ ਆ ਹਨਾ। ਗੱਡੀਆਂ ਦੇਖ ਕੇ ਜਿਹੜਾ ਸਵਾਦ ਆ ਸਾਲਾ ਵੱਖਰਾ ਹੀ ਆ। ਮਤਲਬ ਆਪਾਂ ਚਲੋ ਫਿਰ ਵੀ ਪੰਜ ਗੱਡੀਆਂ ਨੇ ਆਪਣੇ ਗਰੁੱਪ 'ਚ ਹਨਾ। ਬਾਬੇ, ਇੱਥੇ ਤਾਂ ਇਕੱਠ ਹੀ ਬਾਹਲਾ।
ਇੱਕ ਤੋਂ ਇੱਕ ਗੱਡੀ ਨਾਲ।
ਮੈਂ ਕਹਿੰਦਾ ਕਿਆ ਕਿਆ ਚੀਜ਼ਾਂ ਨੇ।
ਆ ਸਾਰੇ ਮੀਟਅਪ ਵਾਲੇ ਹੀ ਆਏ ਹੋਏ ਆ ਉੱਧਰ ਜਿਹੜੇ ਬੈਠੇ ਸਾਰਾ ਉੱਥੇ ਭਰਿਆ ਹੋਇਆ।
ਮੈਂ ਕਹਿੰਦਾ ਇਹਨਾਂ ਨੇ ਮੈਕੜੀ ਭਰਦਾ ਇੰਨਾ ਕਿਤੇ ਮੈਕੜੀ ਉਂਝ ਨਹੀਂ ਭਰਿਆ ਹੋਣਾ ਜ਼ਿੰਦਗੀ 'ਚ ਹੈ।
ਹਾਂ, ਆ ਸਾਰੇ ਉਹੀ ਨੇ। ਹੋਰ ਬਾਈ?
ਕੀ ਹਾਲ ਚਾਲ ਬ్రో? ਰੀਟੇਕ, ਰੀਟੇਕ,
ਨੋ ਰੀਟੇਕ। ਮੌਸਮ ਬਾਈ ਆ ਫੇਰ ਤੋਂ ਆ ਗਿਆ ਬਾਈ।
ਹਮਾਰਾ ਆ ਗਿਆ ਭਾਈ ਚਲੇ ਜਾ।
ਓਹੋ ਹੋ ਹੋ ਬਾਈ, ਮੌਸਮ ਮੈਂ ਕਹਿੰਦਾ ਆਏ ਹਾਏ, ਓਕੇ ਜਿਹੜੇ ਪਏ ਨੇ ਬਾਈ, ਚਾਰ ਚੰਦ ਲੱਗੇ ਹੋਏ ਆ।
ਨਾ ਇੱਕ ਨੰਬਰ ਮੌਸਮ ਆ ਬਾਈ।
ਬਾਕੀ ਬਾਈ ਯਾਰ ਜਿਹੜਾ ਸਾਲਾ ਇੱਥੇ ਦਾ ਮਾਹੌਲ ਆ ਨਾ, ਆਏ ਕੀ ਗੱਲਾਂ ਨੇ।
ਆਹ ਦੇਖੋ, ਆ ਸਾਰਾ ਲਾਈਨ ਅਪ ਲੱਗਿਆ ਹੋਇਆ ਗੱਡੀਆਂ ਦਾ।
ਦੇਖੋ ਸਾਡੇ ਗਰੁੱਪ 'ਚ ਸੀਗੀਆਂ ਬਾਈ ਪੰਜ
ਆ ਇੱਕ ਹੋਰ ਵਲੌਗਰ,
ਬਾਈ ਤਾਂ ਮੇਰੇ ਵਾਲੀ ਵੀਡੀਓ ਬਣਾ ਕੇ।
ਉਹਦੇ ਵਿੱਚ ਇੱਕ ਆ ਜਟਾ ਖੜੀ ਆ,
ਆ ਇੱਕ ਹੋਰ ਵਲੌਗਰ। ਇੱਕ ਜੈਟਾ, ਦੂਈ ਜੈਟਾ, ਵਰਟਸ, i20, ਇਹਦੇ ਨਾਲ ਮੈਂ ਕਿਹਾ ਆਲਟਿਸ ਹੈ, Thar, ਇੱਕ ਆ ਖੜੀ ਆ ਅਲੱਗ ਤੋਂ ਵੈਨਿਊ, ਇਹ ਬਹੁਤ ਸੋਹਣੀ ਬੰਦੇ ਨੇ ਤਿਆਰ ਕੀਤੀ ਹੋਈ ਹੈ।
i20।
ਬਾਕੀ ਇਹ ਰਿਹਾ, ਇਹ ਸਾਰਾ ਐਂਡ ਤੱਕ ਸਾਰਾ ਹੀ ਲਾਈਨ ਅਪ ਹੈ ਸਾਡਾ।
ਆ ਸਾਰੇ ਭਾਈ
ਇਹ ਕਾਰ ਹੀ ਆਪਣੀ ਖੜੀ ਆ ਗੱਡੀ।
ਸਾਨੂੰ ਬਈ ਲੱਗਿਆ ਕਿ ਹਾਂ ਸਾਰਾ ਲੇਟ ਹੋਇਆ ਨਾ, ਅਸੀਂ ਚੱਲਦੇ ਡਰਾਈਵ ਤੇ।
ਓਏ ਹੈਲੋ ਬਾਈ, ਓਡੀ ਦੀ ਲਾਈਟਾਂ ਹੀ ਚਲਾ ਗਿਆ।
ਤੇ ਅੱਜ ਆਪਣੇ ਨਾਲ ਹੈਗਾ ਆਰਿਅਨ ਬਾਈ। ਬਾਈ ਨੇ ਆਪਣਾ ਵਲੋਗ ਸ਼ੁਰੂ ਕਰਤੇ। ਉਹ ਇੰਟਰੋਡਕਸ਼ਨ ਤਾਂ ਦੇ ਦੇ, ਕੀ ਹਾਲ ਚਾਲ ਆ?
ਸਭ ਵਧੀਆ ਬਾਈ ਜੀ, ਸਭ ਵਧੀਆ। ਹੁਣ ਆਪਾਂ ਵੀ ਗੱਡੀਆਂ ਦੀ ਵੀਡੀਓ ਬਣਾਇਆ ਕਰੂੰਗੇ।
ਤੇ ਜ਼ਰੂਰ ਜ਼ਰੂਰ ਉਹ ਭੇਜਦਾ ਨਾ।
ਮੇਰਾ ARYAN VLOGS 13।
ਠੀਕ ਆ ਠੀਕ ਆ, ਲੱਗ ਗਿਆ ਬਾਈ ਪਤਾ। ਤੇ ਬਾਈ ਦਾ ਜਿਹੜਾ ਪੇਜ ਆ ਆਪਣਾ ਸਬਸਕ੍ਰਾਈਬ ਕਰਨਾ।
ਆ ਦੇਖੋ ਬਾਈ। ਬਾਈ ਆਪਾਂ ਗੱਡੀ 'ਚ ਡਰਾਈਵ ਥਰੂ ਕਰਾ ਲਾਂਗੇ, ਉੱਥੇ ਤਾਂ ਰਸ਼ ਬਹੁਤ ਸੀ, ਹਨਾ ਬਾਈ? ਠੀਕ ਹੈ।
ਹਾਂ ਬਾਈ, ਵਧੀਆ ਬਾਈ।
ਬਹੁਤ ਮਾੜੇ ਹਾਲ ਨੇ, ਅੰਦਰ ਇਕੱਠ ਹੀ ਬੜਾ ਯਾਰ ਬਾਬੇ। ਲੇਕਿਨ ਗੱਲ ਕਰੀਏ ਆਪਾਂ ਨਾ, ਇੱਥੋਂ ਪਤਾ ਲੱਗਦਾ ਹੈ ਕਿ ਹਾਂ ਸਾਲਾ ਇਹ ਜਿਹੜਾ ਕਾਰ ਕਲਚਰ ਆ ਨਾ, ਇਹ ਸੱਚੀ ਗੱਲ ਹੈਗੀ ਆ ਗੱਲਬਾਤ ਬਈ।
ਇਹ ਤਾਂ ਹੈ। ਦੇਖੀ ਬਾਈ ਆਰਾਮ ਨਾਲ ਹੁਣ ਡਰਾਈਵ ਥਰੂ।
ਇਹ ਸਾਰੇ ਅੰਦਰ ਬਹਿ ਕੇ ਖਾਣਗੇ, ਆਪਾਂ ਵਿਹਲੇ ਵੀ ਹੋ ਜਾਂਗੇ। ਹੈ
ਔਰ ਆ ਬਾਈ ਵੀ ਮੈਂ ਕਿਹਾ ਇਹ ਆਪਣੀ ਟੈਕਸੀ ਦੀ ਬਣਾ ਰਿਹਾ ਬਾਈ, ਸੌਰੀ ਯਾਰ। ਹਰੇਕ ਦਾ ਆਪਣਾ ਆਪਣਾ ਸ਼ੌਂਕ ਹੁੰਦਾ।
ਉਹੀ ਤਾਂ ਯਾਰ, ਸਾਰਿਆਂ ਦਾ ਅਲੱਗ-ਅਲੱਗ ਉਹ ਹੁੰਦਾ
ਬਾਈ ਗੱਡੀਆਂ
ਹੋ
ਇੰਨਾ ਵਧੀਆ ਬਾਈ।
ਦਾ ਸਭ ਨੂੰ ਸ਼ੌਂਕ ਹੋਆ, ਚਾਹੇ ਉਹ ਟਰੱਕ ਡਰਾਈਵਰ ਹੋ ਚਾਹੇ ਕੋਈ ਹੋ।
ਕਈਆਂ ਨੂੰ ਨਹੀਂ ਹੁੰਦਾ ਬਾਈ, ਜਿਹੜੇ ਸਟੂਲੇ ਹੁੰਦੇ ਆ।
ਉਹੀ ਤਾਂ, ਜਿਹੜੇ ਬੰਦੇ ਬਾਬੇ ਦੇਖ, ਜਿਹੜੇ ਬੰਦੇ ਨੂੰ ਗੱਡੀ ਦਾ ਸ਼ੌਂਕ ਨਹੀਂ ਨਾ, ਮੈਂ ਉਹਨੂੰ ਬੰਦਾ ਨਹੀਂ ਕਹਿੰਦਾ, ਸਿੱਧੀ ਜੀ ਗੱਲ ਆ ਯਾਰ।
ਸਹੀ ਗੱਲ ਹੈ।
ਇਹ ਚੀਜ਼ ਏਦਾਂ ਦੀ ਆ ਨਾ, ਦੱਸ ਨਹੀਂ, ਜਿਹਨੂੰ ਪਿਆਰ ਪੈ ਜੇ ਉਹਨੂੰ ਹੀ ਪਤਾ।
ਇਹ ਤਾਂ ਹੈ। ਹੁਣ ਇਹਨੂੰ ਘੱਟ ਆ ਕਿਹੜਾ ਨੰਬਰ ਹੈ? TS।
TS ਕਿੱਥੇ ਦਾ? ਤਾਰਾ ਸਿੰਘ
ਇਹ ਬਾਈ ਦੱਸ ਸਕਦਾ, ਇਹ ਬਾਈ ਦੱਸ।
ਸਾਊਥ ਸੂਥ ਦਾ ਬਾਈ।
ਤਾਮਿਲਨਾਡੂ ਵੀ ਨਹੀਂ ਕਹਿ ਸਕਦੇ ਇਹਨੂੰ ਤਾਂ ਆਪਾਂ ਸਾਲਾ।
ਨਾ Tamil Nadu ਨਹੀਂ ਹੈ, Telangana side ਹੈ।
TS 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 Telangana, Telangana.
ਬਾਈ ਉਹਦਾ ਹੀ ਤੁੱਕੇ ਲਾਈ ਜਾ ਹੁਣ ਤਾਂ ਤੁੱਕੇ ਹੀ ਲਾਈ ਜਾ।
ਤੇਲੰਗਾਨਾ ਸਾਈਡ ਕਾ ਬਾਈ।
Tara Singh
ਤਾਰਾ ਸਿੰਘ।
ਐਸਟੈਬਲਿਸ਼, ਉਹ ਦੇਖ ਲੈ ET।
ਆ ਡਰਾਈਵ ਥਰੂ ਚ ਆਪਾਂ ਆ ਗਏ। ਕਿੱਥੇ ਗਿਆ ਡਰਾਈਵ ਥਰੂ?
ਉਹ ਪਿੱਛੇ ਆ, ਪਿੱਛੇ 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 ਕਰ ਵੀਰ, ਕਿਆ ਚੱਕਰ ਪੈ ਗਿਆ?
ਓਹੋ, ਆਰਡਰ ਇੱਥੇ ਹੁੰਦਾ ਹੈ।
ਹੂੰ ਹੂੰ।
ਹਾਂਜੀ, ਇੱਥੇ ਮੈਂ ਕਿਆ ਆਰਡਰ ਕਰਾਂ ਬਾਈ? ਹੁਣੇ ਜਸਟ ਮੈਂ ਘਰ ਪਹੁੰਚੇ ਹਾਂ। ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਮੈਨੂੰ ਕਮੈਂਟਾਂ 'ਚ ਦੱਸਿਓ, ਤੇ ਐਵੇਂ ਹੋਰ ਇੰਟਰਸਟਿੰਗ ਵਲੌਗ ਲਈ ਤੁਸੀਂ ਮੈਨੂੰ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। Thank you.